ਭਰਜਾਈ ਆ ਇਹਨਾਂ ਦੀ ਨਾ ਮੈਰਿਜ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਮੇਰੀ ਭੈਣ ਦਾ?
ਫੁੱਲਾਂ ਵਾਲੇ।
ਫੁੱਲਾਂ ਤੋਂ।
ਇਹ ਨਾ 8 ਤਰੀਕ ਦਾ ਬੇਟੀ ਦਾ ਵਿਆਹ ਸੀ ਇਹਦੀ ਦਾ। ਉਸ ਦਿਨ ਦੀ ਏਦਾਂ ਹੋਈ ਪਈ ਆ, ਕਦੇ ਕਹਿੰਦੀ ਮੈਂ ਪੀਰ ਆ, ਕਦੇ ਮੈਂ ਮਾਤਾ ਆ, ਸਿਰ ਘੁਮਾਉਣ ਲੱਗ ਜਾਂਦੀ ਆ।
ਅਸੀਂ ਵੀਰ ਜੀ ਤੁਹਾਨੂੰ ਮਿਲਣ ਆਏ ਸੀ, ਤੁਸੀਂ ਕੈਨੇਡਾ ਬੈਠੇ ਸੀਗੇ।
ਧੰਨਵਾਦ ਭੈਣ। ਮੈਂ ਤਾਂ ਹੀ ਮਿਲਣ ਆਇਆ, ਮੁੜ ਕੇ ਆ ਗਿਆ ਮੈਂ ਤਾਂ ਹੀ।
ਧੰਨਵਾਦ ਸਾਡਾ ਨਹੀਂ, ਅਸੀਂ ਤੁਹਾਡੇ ਚਰਨਾਂ ਦੀ ਧੂੜ ਆ।
ਨਹੀਂ, ਮੇਰੀ ਛੋਟੀ ਭੈਣ ਆ, ਭੈਣਾ ਐ ਨਹੀਂ ਕਹਿਣਾ, ਭੈਣ ਆ ਮੇਰੀ।
ਅਸੀਂ ਤੁਹਾਡੇ ਚਰਨਾਂ ਦੀ ਧੂੜ ਆ। ਇੱਕ ਕੁੜੀ ਇੱਥੇ ਖੜੀ, ਉਹਨੇ ਸਾਡਾ ਬਹੁਤ ਮਜ਼ਾਕ ਉਡਾਇਆ।
ਕੋਈ ਨਾ, ਉਹਦੇ ਨਾਲ ਵੀ ਕਰਾਂਗੇ ਗੱਲ ਆਪਾਂ।
ਹਾਂਜੀ, ਅਸੀਂ ਤਾਂ ਕਿਹਾ ਸੀ ਜੇ ਵੀਰ ਜੀ ਹੁੰਦੇ ਉਹਨਾਂ ਨੇ ਥੱਪੜ ਮਾਰਨਾ ਸੀ ਮੂੰਹ ਤੇ ਤੇਰੇ, ਜੇ ਤੂੰ ਸਾਡਾ ਮਜ਼ਾਕ ਉਡਾਇਆ ਤਾਂ।
ਕੋਈ ਨਹੀਂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ।
ਹੈਪੀ ਸੱਚ, ਨਾਨਕ ਹੋਸੀ ਵੀ ਸੱਚ।
ਕੋਈ ਨਾ ਭੈਣੇ, ਦਵਾਈ ਸ਼ੁਰੂ ਹੋਈ ਹੋਈ ਹੈ ਨਾ?
ਵਾਹਿਗੁਰੂ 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 ਵਾਹਿਗੁਰੂ
ਡਾਕਟਰ ਮਮਤਾ ਤੋਂ ਚੱਲਦੀ ਹੈ ਦਵਾਈ।
ਠੀਕ ਆ। ਕਿੰਨਾ ਟਾਈਮ ਹੋ ਗਿਆ?
ਵਾਹਿਗੁਰੂ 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 ਵਾਹਿਗੁਰੂ
2 ਸਾਲ ਹੋ ਗਏ ਨੇ।
ਤੇ ਫਰਕ ਨਹੀਂ ਪਿਆ ਕੁਛ?
ਵਾਹਿਗੁਰੂ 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 ਵਾਹਿਗੁਰੂ
ਨਹੀਂ, ਠੀਕ ਸੀਗੀ, ਹੁਣ ਤੱਕ ਤਾਂ ਠੀਕ ਸੀ ਵੀਰ ਜੀ।
ਹੁਣ
ਵਾਹਿਗੁਰੂ ਵਾਹਿਗੁਰੂ
ਆ ਵਿਆਹ ਵਾਲੇ ਦਿਨ ਹੀ ਹੋ ਗਈ ਬਸ, ਕੁੜੀ
ਦੁਬਾਰਾ ਹੋ ਗਈ।
ਵਾਹਿਗੁਰੂ ਵਾਹਿਗੁਰੂ
ਦਾ ਵਿਆਹ ਕਰਕੇ। ਹਾਂਜੀ, ਦੁਬਾਰਾ।
ਇੱਕ ਤਾਂ ਚਲੋ ਹੋ ਸਕਦਾ ਉਹਦੇ ਨਾਲ ਹੋ ਗਈ ਹੋਊ।
ਵਾਹਿਗੁਰੂ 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 ਵਾਹਿਗੁਰੂ
ਡਾਕਟਰ ਨੂੰ ਮਿਲੇ ਤੁਸੀਂ ਹੁਣ ਦੁਬਾਰਾ?
ਨਹੀਂ, ਅੱਜ ਮਿਲਣਾ ਵੀਰ ਜੀ।
ਅੱਜ ਮਿਲਿਓ ਡਾਕਟਰ ਨੂੰ।
ਪਹਿਲਾਂ ਮੈਂ ਆਈ ਸੀ ਇੱਕ ਦਿਨ, 2-3 ਦਿਨ ਪਹਿਲਾਂ, ਪਰ ਇਹ ਗਈ ਨਹੀਂ ਹੈਗੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਡਾਕਟਰ ਇੱਥੇ ਡਾਕਟਰ ਹੈ ਨਹੀਂ ਸੀਗੇ,
ਬਾਬਾ ਜੀ, ਸਾਡੀ ਦਵਾਈ ਛੱਡੀ
ਆ ਡਾਕਟਰ ਜਸਵਿੰਦਰ ਛੱਡ ਕੇ ਚਲੇ ਗਏ
ਡਾਕਟਰ ਆ ਕੇ
ਨੂੰ ਬਹੁਤ ਟਾਈਮ ਹੋ ਗਿਆ ਬਾਬਾ ਜੀ।
ਨਾ,
ਸਾਡੀ ਦਵਾਈ ਦਾ ਕੋਈ ਨੁਕਸ ਨਹੀਂ, ਸਿਰਫ ਅਸੀਂ ਤੁਹਾਨੂੰ ਮਿਲਣਾ ਸੀ, ਤੁਸੀਂ ਸਾਨੂੰ ਠੀਕ ਕੀਤਾ 3 ਸਾਲਾਂ ਦੇ ਵਿੱਚ।
ਬਾਬੇ ਨਾਨਕ ਨੇ ਕੀਤਾ। ਪਰ ਹੁਣ ਮੇਰੀ ਇੱਕ ਗੱਲ ਸੁਣ, ਅੱਜ ਪ੍ਰਸ਼ਾਦ ਰੂਪੀ ਦਵਾਈ ਦੁਬਾਰਾ ਤੇਰਾ ਭਰਾ ਦੇਊਗਾ, ਤੂੰ ਖਾਣੀ ਹੈ, ਠੀਕ ਹੈ?
ਹਾਂਜੀ
ਖਾਏਂਗੀ ਨਾ? ਕੋਈ ਨਾ, ਆਪਾਂ ਦੁਬਾਰਾ ਸ਼ੁਰੂ ਕਰਾਉਂਦੇ।
ਹਾਂਜੀ, ਜੋ ਸੱਤ ਬਚਨ ਜੀ, ਸੱਤ ਬਚਨ, ਸੱਤ ਬਚਨ।
ਕੋਈ ਨਾ ਭੈਣੇ, ਤੁਸੀਂ ਮਿਲੋ ਡਾਕਟਰ ਮਮਤਾ ਨੂੰ, ਹਨਾ? ਹਾਂਜੀ ਮਾਂ।
ਮੇਰੇ ਘਰ ਵਾਲੀ ਚਲੇ ਗਈ ਛੱਡ ਕੇ ਮੈਨੂੰ।
ਅੱਛਾ, ਤੇ ਬੱਚੇ
ਹਾਂ, ਬੱਚੇ ਗੁੱਡੀਆਂ ਸੀਗੀਆਂ ਤਿੰਨ ਛੋਟੀਆਂ ਸੀਗੀਆਂ, ਉਹ ਵੀ ਨਾਲ ਲੈ ਗਈ ਉਹ।
ਕਿੱਡੀਆਂ ਕਿੱਡੀਆਂ ਕਾ?
ਇੱਕ 12 ਸਾਲਾਂ ਦੀ ਆ, ਇੱਕ 8 ਸਾਲਾਂ ਦੀ ਆ, ਇੱਕ 5 ਸਾਲਾਂ ਦੀ ਆ।
ਤੇ ਫਿਰ ਉਹਨਾਂ ਦਾ ਗੁਜ਼ਾਰਾ ਕਿਵੇਂ ਚੱਲਦਾ ਹੋਊ?
ਉਹ ਆਪਦੇ ਪੇ ਦੇ ਕੋਲ ਚਲੇ ਗਈ ਜੀ, ਘਰ ਵਾਲੀ ਆਪਦੇ ਪੇ ਕੋਲ ਚਲੇ ਗਈ ਆਪਦੀ ਮਾਂ ਕੋਲ।
ਕਿਹੜੇ ਪਿੰਡ ਵਿਆਹੇ ਹੋ ਤੁਸੀਂ?
ਜੀਰੇ ਮਨਸੂਰ ਦੇ ਪਿੰਡ ਜੀ।
ਮਨਸੂਰ ਦੇਵਾ ਪਿੰਡ।
ਮੈਨੂੰ ਨਾ ਡਿਪਰੈਸ਼ਨ।
ਤੁਹਾਡਾ ਪਿੰਡ ਕਿਹੜਾ?
ਸ਼ਾਹਕੋਟ ਹੀ ਖਾਸ।
ਖਾਸ ਸ਼ਾਹਕੋਟ। ਕਿਹੜੇ ਮਹੱਲੇ 'ਚ ਰਹਿੰਦੇ ਹੋ?
ਆਜ਼ਾਦ ਨਗਰ ਮਹੱਲਾ।
ਯਾਦ ਨਗਰ ਮਹੱਲੇ 'ਚ। ਕੋਈ ਨਾ, ਆਪਾਂ ਕਰਦੇ ਹਾਂ ਗੱਲ, ਤੁਸੀਂ ਮੈਨੂੰ ਮਿਲਿਓ ਕੈਂਪ ਤੋਂ ਬਾਅਦ। ਪਹਿਲਾਂ ਦਵਾਈ ਲੈ ਲਓ, ਡਾਕਟਰ ਨੂੰ ਚੈੱਕਅਪ ਕਰਾ ਲਓ, ਫਿਰ ਦੁਬਾਰਾ ਆਪਾਂ ਗੱਲ ਕਰਦੇ ਹਾਂ।
ਅੱਛਾ ਜੀ।
ਕੋਈ ਨਾ, ਜੇ ਤੁਸੀਂ ਰਹਿਣਾ ਹੋਊਗਾ ਰਹਿ ਲਿਓ, ਕੋਈ ਨਾ, ਹਨਾ। ਹਰਜਪ ਨੂੰ ਦਿਖਾਈ ਨਹੀਂ ਦਿੰਦਾ ਜੀ, ਬਿਲਕੁਲ ਬਲਾਈਂਡ ਆ, ਅੱਖਾਂ ਤੋਂ ਬਿਲਕੁਲ ਅੰਧੇਰਾ ਵਾ ਬੱਚੇ ਨੂੰ। ਪਰ ਪਰਮਾਤਮਾ ਦੀ ਕੈਸੀ ਕਿਰਪਾ ਵੀ ਕਿੰਨਾ ਸੋਹਣਾ ਬੱਚੇ ਦੇ ਸ਼ਬਦ। Thank you Harjap, thank you. ਹਾਂ ਵੀਰੇ, ਮਿਲਦੇ। ਮਨਪ੍ਰੀਤ ਠੀਕ ਹੈ?
ਮੇਰੀ ਗੱਲ ਸੁਣੋ, ਇੱਕ ਹੈਲਪ ਚਾਹੀਦੀ ਆ।
ਹਾਂ ਹਾਂ,
ਉਹ ਤਾਂ ਚੱਲ ਮੇਰੇ ਮਾਮੇ ਦੇ ਮੁੰਡੇ ਦੀ ਕੱਲ ਐਕਸੀਡੈਂਟ ਹੋ ਗਿਆ, ਉਹਦੇ ਬਹੁਤ ਸੱਟਾਂ ਲੱਗੀਆਂ ਨੇ, ਮੰਮੀ ਉੱਥੇ ਗਈ ਆ।
ਠੀਕ ਹੈ।
ਤੇ ਤੂੰ ਇਦਾਂ ਕਰ, ਬੂਟ ਤੇਰੇ ਮੈਂ ਪਾਏ ਹੋਏ, ਜਰਾਬਾਂ ਵੀ ਪਾਈਆਂ ਹੋਈਆਂ ਨੇ, ਮੈਂ 100 ਰੁਪਈਆ ਦੇ 100 ਰੁਪਈਆ ਬਸ, ਮੈਨੂੰ ਕੁਛ ਨਹੀਂ ਚਾਹੀਦਾ ਹੋਰ।
ਹੂੰ ਦੇ ਦੇ।
ਇਹ ਬੇਟਾ, ਬੇਟਾ, ਉਹ ਨਾ ਪਿੱਛੇ ਜਾਂਦਾ ਹੈ।
ਇੱਕ ਲੋੜ ਨਹੀਂ ਮੈਨੂੰ ਕੁਛ।
ਘਰੋਂ ਮੰਮੀ ਤੋਂ ਲੈ ਕੇ ਤਾਂ ਆਇਆ ਤੂੰ ਪੈਸੇ।
ਉਹ ਚੱਲ ਕੋਈ ਨਾ, ਤੂੰ ਮੇਰਾ ਵੱਡਾ ਭਾਈ ਆ ਤੂੰ, ਮੈਂ ਤੇਰੇ ਤੋਂ
ਕੀ ਵੱਡਾ ਭਾਈ ਤਾਂ ਹੈਗਾ, ਹੁਣ ਤੂੰ 100 ਰੁਪੀਸ ਲੈਣਾ ਮਾ। ਲੈ ਲੈ ਲੈ, ਖਾ ਲਈ ਕੁਛ।
ਮੈਂ ਕੁਛ ਖਾ ਲੂੰਗਾ।
ਆ
ਵੀਰੇ, ਆ ਨਾ ਹੁਣ ਮੇਰੇ ਤਾਂ ਮਾਰਨ ਆਇਆ ਆ, ਘਬਰਾਇਆ ਖੜਾ ਹੈਗਾ।
ਕੌਣ?
ਉਹੀ।
ਬੁਲਾ। ਹਾਂ ਬੇਬੇ, ਕਿੱਥੇ ਆ? ਇੱਕ ਮਿੰਟ ਮਾਂ, ਇੱਕ ਮਿੰਟ, ਪਹਿਲਾਂ ਇਹਨਾਂ ਦੀ ਗੱਲ ਸੁਣ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ। Hello, how are you? ਕੀ ਨਾਮ ਵੀਰੇ ਦਾ?
ਇੰਦਰਜੀਤ।
ਇੰਦਰਜੀਤ ਵੀਰੇ, ਕੀ ਹਾਲ ਹੈ ਇੰਦਰਜੀਤ ਵੀਰੇ?
ਓਕੇ।
ਠੀਕ ਆ ਜਮਾ? ਠੀਕ ਆ।
ਮੈਂ ਕੁਛ ਨਹੀਂ ਕਰ ਸਕਦਾ ਇਸ ਟਾਈਮ।
ਠੀਕ ਆ, ਇੱਥੇ ਅੰਦਰ ਲੈ ਆਓ ਭੈਣੇ ਇਹਨਾਂ ਨੂੰ, ਇੱਥੋਂ ਦਵਾਈ ਦਵਾਉਣੇ ਅੰਦਰ ਦੀ ਨਾ। ਸਾਰੇ ਬੱਚਿਆਂ ਦੇ ਨਾਲ ਸ਼ੋਸ਼ਣ, ਸਤਨਾਮ ਫੜਿਓ। ਬਹੁਤ ਸਾਰੇ ਬੱਚਿਆਂ ਦੇ ਨਾਲ ਸ਼ੋਸ਼ਣ ਹੁੰਦਾ, ਛੋਟੇ ਛੋਟੇ ਬੱਚਿਆਂ ਨੂੰ, ਉਹਨਾਂ ਦੇ ਮਾਪੇ ਨੂੰ ਸਕੂਲ ਦੇ ਵਿੱਚ ਜਾ ਕੇ ਇਹ ਭੈਣ ਕਾਉਂਸਲਿੰਗ ਕਰਦੇ ਨੇ। ਇਹਨਾਂ ਨੇ ਇੱਕ ਆਵਾਜ਼ ਬਾਲ ਸ਼ੋਸ਼ਣ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਆ। ਸਕੂਲਾਂ ਦੇ ਵਿੱਚ ਜਾ ਕੇ ਇਹ ਬੱਚਿਆਂ ਨੂੰ ਗੁੱਡ ਟੱਚ, ਬੈਡ ਟੱਚ ਬਾਰੇ ਜਾਣਕਾਰੀ ਦਿੰਦੇ ਆ। ਕਿੱਦਾਂ ਘਰਾਂ ਦੇ ਵਿੱਚ ਹੀ ਬੱਚਿਆਂ ਦੇ ਨਾਲ ਇਸ ਤਰ੍ਹਾਂ ਦੇ ਕੋਈ ਹਾਲਾਤ ਬਣ ਜਾਂਦੇ ਆ, ਉਹਨਾਂ ਨੂੰ ਅਵੇਅਰ ਕੀਤਾ ਜਾਵੇ, ਉਹਨਾਂ ਨੂੰ ਜਾਗਰੂਕ ਕੀਤਾ ਜਾਵੇ, ਉਹਦੇ ਵਾਸਤੇ ਇਹ ਭੈਣ ਨੇ ਸਾਡੀ ਨੇ ਮੁਹਿੰਮ ਸ਼ੁਰੂ ਕੀਤੀ ਆ। ਸਕੂਲਾਂ ਦੇ ਜਿਹੜੇ ਪ੍ਰਬੰਧਕ ਨੇ, ਪ੍ਰਿੰਸੀਪਲ ਨੇ, ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਆ ਭਾਈ ਜਰੂਰ ਇਹ ਸੰਸਥਾ ਨਾਲ ਸੰਪਰਕ ਕਰਕੇ ਸਕੂਲਾਂ ਦੇ ਵਿੱਚ ਇਦਾਂ ਦੇ ਸੈਸ਼ਨ ਰੱਖੇ ਜਾਣ, ਜਿੱਥੇ ਬੱਚਿਆਂ ਨੂੰ ਇਹ ਆ ਕੇ ਉੱਥੇ ਸਮਝਾ ਸਕਣ, ਸਿੱਖਿਆ ਦੇ ਸਕਣ ਵੀ ਕਿਸ ਤਰ੍ਹਾਂ ਇਸ ਤਰ੍ਹਾਂ ਦੇ ਹਾਲਾਤਾਂ ਤੋਂ ਉਹ ਬਚ ਸਕਦੇ ਨੇ। ਇਹ ਭੈਣ ਹੋਣਾਂ ਦਾ ਇਨਫੋਰਮੇਸ਼ਨ ਕਾਰਡ ਆ ਸਾਰਾ। ਨਵਕਿਰਨ ਕੌਰ ਗਰੇਵਾਲ ਭੈਣ ਸਾਡੇ ਸੁਪਨਿਆਂ ਦੇ ਘਰ ਦੇ ਨਾਲ ਜੁੜੇ ਹੋਏ ਨੇ, ਕਾਫੀ ਲੰਬੇ ਸਮੇਂ ਤੋਂ ਸੇਵਾਵਾਂ ਸਾਡੇ ਨਾਲ ਵੀ ਕਰਦੇ ਸੀ ਤੇ ਹੁਣ ਮੇਰੀ ਭੈਣ ਨੇ ਆਪਣੇ ਜੀਵਨ ਦੇ ਵਿੱਚ ਇੱਕ ਸਟੈਪ ਲਿਆ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ ਤੇ ਇਹ ਆਪਣੇ ਇਸ ਕਾਰਜ ਦੇ ਵਿੱਚ ਸਫਲ ਹੋਣ। ਬਹੁਤ ਬਹੁਤ ਧੰਨਵਾਦ।
ਬਦੌਲਤ ਆ, ਇਹਦੀ ਸ਼ੁਰੂਆਤ ਆ ਜਿਹੜੀ ਉਹ ਤੁਹਾਡੇ ਸਾਰਾ ਸਿਹਰਾ ਇਹਦਾ ਤੁਹਾਨੂੰ ਜਾਂਦਾ ਹੈ।
ਧੰਨਵਾਦ ਭੈਣ। ਸ਼ੁਕਰੀਆ ਭੈਣ, ਸ਼ੁਕਰੀਆ।
ਇਹ ਮੇਰੇ ਰੋਲ ਮਾਡਲ ਵੀ ਤੁਸੀਂ ਹੋ ਹਮੇਸ਼ਾ।
Thank you.
ਤੇ ਇਹਨੂੰ ਸ਼ੁਰੂਆਤ ਕਰਵਾਉਣ ਵਾਲੇ, ਠੀਕ ਹੈ, ਉਹ ਵੀ ਤੁਸੀਂ ਹੋ।
ਇਹ ਤਾਂ ਉਹਦੀ ਕਿਰਪਾ ਹੁੰਦੀ ਆ।
ਜੋ ਵੀ ਇਹਦਾ ਅੱਜ ਤੋਂ ਅੱਗੇ ਜੇ ਬੱਚਿਆਂ ਦੀ ਸੇਵਾ ਹੋਊਗੀ, ਇਹ ਸਾਰਾ ਸਿਹਰਾ ਤੁਹਾਡੇ ਸਿਰ ਆ।
ਧੰਨਵਾਦ।
ਮੇਰਾ ਵੱਡਾ ਭਰਾ ਦਾ, ਕਿਉਂਕਿ ਹਮੇਸ਼ਾ ਜਦੋਂ ਮੇਰੇ ਸਿਰ ਤੇ ਹੱਥ ਰਹਿੰਦਾ ਵਾ ਤਾਂ ਫਿਰ ਮੈਨੂੰ ਸ਼ਾਇਦ ਲੱਗਦਾ ਨਹੀਂ ਕਿਸੇ ਚੀਜ਼ ਦਾ ਡਰ।
ਕੋਈ ਗੱਲ
ਇਸ NGO ਨੂੰ ਰਜਿਸਟਰ ਕਰਾਉਣਾ, ਇੱਥੋਂ ਤੱਕ ਪਹੁੰਚਾਉਣਾ, ਸਾਰੀਆਂ ਤੁਹਾਡੀਆਂ ਗਾਈਡਲਾਈਨਸ ਸੀਗੀਆਂ।
ਧੰਨਵਾਦ, ਧੰਨਵਾਦ ਭੈਣ।
ਤੇ ਬਸ ਮੇਰੇ ਤੇ ਤੁਹਾਡਾ ਸਿਰ ਤੇ ਹੱਥ ਹਮੇਸ਼ਾ ਚਾਹੀਦਾ।
ਸੱਚੇ ਪਾਤਸ਼ਾਹ ਕਿਰਪਾ ਕਰਨ।
ਏਦਾਂ ਹੀ ਤੁਸੀਂ ਮੇਰੇ ਸਿਰ ਤੇ ਹੱਥ ਰੱਖੋ ਤੇ ਮੈਂ ਤੁਹਾਡੇ ਕਹਿਣੇ ਤੇ ਕਦਮਾਂ ਤੇ ਚੱਲਦੀ ਰਵਾਂ ਹਮੇਸ਼ਾ ਬਸ।
ਤੰਦਰੁਸਤੀ ਬਖਸ਼ੇ। ਬਿਲਕੁਲ ਭੈਣ, ਗੁਰੂ ਕਿਰਪਾ ਕਰਨ, ਮੇਰੀ ਭੈਣ ਨੂੰ ਸੇਵਾ ਕਰਨ ਦਾ ਬਲ ਬਖਸ਼ਣ, ਤੰਦਰੁਸਤੀਆਂ ਬਖਸ਼ਣ।
ਜੀ।
ਇਹ ਮੇਰੀ ਭੈਣ ਵਾਸਤੇ ਜ਼ਰੂਰ ਸਾਰੇ ਅਰਦਾਸ ਬੇਨਤੀ ਕਰਿਓ। ਹਾਂ।
ਪੰਜਾਬ ਲੈਵਲ ਦੀ ਰਜਿਸਟ੍ਰੇਸ਼ਨ ਬੱਚਿਆਂ ਦੇ ਲਈ ਕੋਈ ਵੀ ਬੱਚਾ ਆਪਾਂ ਮਤਲਬ ਕੋਈ ਵੀ ਇਦਾਂ ਦਾ ਬੱਚਾ ਜਿਹੜਾ ਇਹਨਾਂ ਚੀਜ਼ਾਂ ਨੂੰ ਸਫਰ ਕਰ ਰਿਹਾ ਪਰ ਆਪਣੀ ਫੈਮਿਲੀ ਦੇ ਵਿੱਚ ਨਹੀਂ ਦੱਸ ਪਾਉਂਦਾ ਹੈਗਾ, ਬੱਚੇ ਡਰ ਦੇ ਅੰਦਰ ਜੀ ਰਹੇ ਆ, ਤਾਂ ਉਹ ਆਪਾਂ ਆਪਣੇ ਨੰਬਰ ਤੇ ਆਪਾਂ ਸਕਦੇ ਆ, ਆਪਾਂ ਨਾਲ ਗੱਲ ਕਰ ਸਕਦੇ ਆ, ਆਪਾਂ ਬਣਦੀ ਹੈਲਪ ਉਹਨਾਂ ਦੀ ਕਰ ਸਕਦੇ ਆ।
ਰਜਿਸਟ੍ਰੇਸ਼ਨ ਹੋ ਗਈ ਹੈ ਸੰਸਥਾ ਦੀ। ਉਹ ਸੰਪਰਕ ਕਰ ਸਕਦਾ। ਇਹ ਸੰਪਰਕ ਕਰ ਬਿਲਕੁਲ, ਅਸੀਂ ਤਾਂ ਸਕੂਲਾਂ ਦੇ ਜਿਹੜੇ ਐਡਮਿਨਿਸਟ੍ਰੇਟਰ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਵੀ ਇਸ ਸੰਸਥਾ ਨਾਲ ਜ਼ਰੂਰ ਸੰਪਰਕ ਕਰਨ, ਸਮੇਂ ਤੋਂ ਪਹਿਲਾਂ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ। ਉੱਥੇ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੇ ਸੈਸ਼ਨ, ਭੈਣ ਨੇ ਇੱਥੇ ਸਾਡੇ ਪਿੰਡ ਵੀ ਸਰਕਾਰੀ ਸਕੂਲ ਦੇ ਵਿੱਚ ਸੈਸ਼ਨ ਰੱਖਿਆ ਸੀ, ਨਾਲ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਆ ਭੈਣ, ਉਹ ਵੀ ਭੈਣ ਸੇਵਾ ਕਰਦੇ ਨੇ।
ਫ੍ਰੀ ਆਫ ਕਾਸਟ
ਬਹੁਤ ਲੰਬੇ ਸਮੇਂ ਤੋਂ ਭੈਣ ਲੱਗੇ ਹੋਏ ਨੇ ਵੀ ਉਹਨਾਂ ਬੱਚਿਆਂ ਨੂੰ ਜਸਟਿਸ ਮਿਲ ਸਕੇ ਜਿਹੜੇ ਬੱਚਿਆਂ ਦੇ ਨਾਲ
ਚਾਈਲਡ ਸੈਕਸ ਅਬਿਊਜ਼ ਦੇ ਸਾਰੇ case free of
Free of cost ਲੜਦੇ, fight ਕਰਦੇ ਆ।
ਮਤਲਬ ਕੋਈ ਵੀ ਕੰਟੈਕਟ ਵੀ ਕਰਨਾ ਚਾਹੁੰਦਾ, ਅਗਰ ਕੇਸ ਉਸ ਬੇਸ ਤੇ ਕਰਨਾ ਵੀ ਚਾਹੁੰਦਾ। ਬਹੁਤ ਸਾਰੇ ਬੱਚੇ ਆ ਜਿਹੜੇ ਦੱਸ ਹੀ ਨਹੀਂ ਪਾਉਂਦੇ ਹੈਗੇ, ਇਸ ਡਰ ਦੇ ਵਿੱਚ ਜੀ ਜਾ ਰਹੇ ਆ। ਸਾਡੀ ਇਹ ਰਿਕੁਐਸਟ ਆ ਸਾਰੇ ਬੱਚਿਆਂ ਨੂੰ, ਕੁੜੀਆਂ ਨੂੰ, ਮੁੰਡਿਆਂ ਨੂੰ, ਜਿਨ੍ਹਾਂ ਨਾਲ ਕੋਈ ਇਹ ਸ਼ੋਸ਼ਣ ਹੋ ਰਿਹਾ ਉਹ ਆਪਣੇ ਪੇਰੈਂਟਸ ਨੂੰ ਨਹੀਂ ਦੱਸ ਪਾਉਂਦੇ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਮਾਂ-ਬਾਪ ਗੱਲ ਹੀ ਨਹੀਂ ਕਰ ਪਾਉਂਦੇ ਹੈਗੇ।
ਉਹ ਜ਼ਰੂਰ
ਤੇ ਮੇਰੀ ਸਾਰੇ ਪੇਰੈਂਟਸ ਨੂੰ ਵੀ ਇਹੀ ਰਿਕੁਐਸਟ ਆ ਕਿ ਪਲੀਜ਼ ਆਪਣੇ ਬੱਚਿਆਂ ਦੇ ਨਾਲ ਖੁੱਲ ਕੇ ਗੱਲ ਕਰਿਆ ਕਰੋ। ਅਗਰ ਉਹ ਸਹਿਮੇ ਰਹਿੰਦੇ ਆ ਤਾਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰੋ ਕਿ ਕੀ ਪ੍ਰੋਬਲਮ ਆ, ਕਿਉਂਕਿ ਜ਼ਿਆਦਾਤਰ ਚੀਜ਼ਾਂ ਫੈਮਲੀਜ਼ ਦੇ ਵਿੱਚ ਹੀ ਹੁੰਦੀਆਂ ਵਾ।
ਬਿਲਕੁਲ।
ਅਸੀਂ ਇਹ ਨਹੀਂ ਕਹਿੰਦੇ ਕਿ ਰਿਸ਼ਤਿਆਂ ਦੇ ਨਾਲ ਨਫ਼ਰਤ ਪਾ ਲਓ, ਪਰ ਅਵੇਅਰ ਜ਼ਰੂਰ ਰਹਿਣਾ ਚਾਹੀਦਾ ਇਸ ਚੀਜ਼ ਦੇ ਲਈ। ਚਾਚੇ, ਮਾਮੇ, ਤਾਏ, ਮਾਸੀਆਂ, ਭੂਆ। ਔਰ ਇੱਕ ਗੱਲ ਹੋਰ ਕਹਿੰਦੇ ਆ ਕਿ ਇਹ ਜੀ ਮੁੰਡਿਆਂ ਲਈ ਜ਼ਰੂਰੀ ਨਹੀਂ, ਪਰ ਮੁੰਡਿਆਂ ਨਾਲ ਵੀ ਉਨਾ ਹੀ ਹੁੰਦਾ ਜਿੰਨਾ ਕੁੜੀਆਂ ਦੇ ਨਾਲ ਹੁੰਦਾ ਹੈਗਾ। ਹੁਣ ਉਹ ਆਪਾਂ ਨੂੰ ਪਤਾ ਵੀਰ ਜੀ, ਉਹ ਜੱਸੀ ਵਾਲਾ ਕੇਸ ਨਾਨਕਸਰ, ਉਹ ਇੱਕ ਲੜਕਾ ਸੀ, ਜੇ ਉਹਨੂੰ ਕਿਸੇ ਨੇ ਇਹ good touch bad touch awareness child sex abuse ਦੀ ਦਿੱਤੀ ਹੁੰਦੀ ਤਾਂ ਸ਼ਾਇਦ ਉਹ ਨਾਲ ਦੀ ਨਾਲ ਆਪਣੇ ਮਾਂ-ਬਾਪ ਨੂੰ ਦੱਸ ਦਿੰਦਾ, ਉਹ 2 ਸਾਲ ਅਬਿਊਜ਼ ਨਾ ਹੁੰਦਾ। ਇਸ ਲਈ ਸਾਰਿਆਂ ਨੂੰ ਰਿਕੁਐਸਟ ਆ, ਮਾਂ-ਬਾਪ ਨੂੰ, ਪੇਰੈਂਟਸ ਨੂੰ ਵੀ ਰਿਕੁਐਸਟ ਆ ਕਿ ਇਸ ਚੀਜ਼ ਨੂੰ ਥੋੜਾ ਜਿਹਾ ਖੁੱਲ ਕੇ ਆਪਣੇ ਬੱਚਿਆਂ ਨਾਲ ਗੱਲ ਕਰਨੀ ਸ਼ੁਰੂ ਕਰੋ। ਤੇ ਇਹ ਚੀਜ਼ਾਂ ਹੁੰਦੀਆਂ ਹੈਗੀਆਂ ਔਰ 90% ਮੈਂ ਕਹਿੰਨੀ ਆ ਬੱਚੇ ਸਫਰ ਕਰਦੇ ਆ, ਚਾਹੇ ਥੋੜੀ ਕਰਦੇ ਆ ਚਾਹੇ ਬਹੁਤੀ ਕਰਦੇ ਆ।
ਬਿਲਕੁਲ ਭੈਣੇ, thank you. Waheguru Khalsa, Waheguru ji ਕੀ ਫਤਿਹ। ਤੇ ਭੈਣ ਨੇ ਜੋ ਵਿਚਾਰ ਸਾਂਝੇ ਕੀਤੇ ਆ, ਜਰੂਰ ਇਹਨਾਂ ਵੱਲ ਧਿਆਨ ਦਿਓ। ਆਪਾਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਦੇ ਆ, ਸੋਚਦੇ ਆ, ਤਾਂ ਸਾਨੂੰ ਵੀ ਇੱਕ ਚੰਗੇ ਸਮਾਜ ਦਾ ਹਿੱਸਾ ਬਣਨ ਵਾਸਤੇ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਆ। ਬਹੁਤ ਬਹੁਤ ਸ਼ੁਕਰੀਆ ਭੈਣੇ, ਨਵਕਰਨ ਭੈਣੇ, ਬਹੁਤ ਬਹੁਤ ਸ਼ੁਕਰੀਆ, thank you. ਆ ਜਾਓ, ਮਿਲਦੇ ਹਾਂ ਭੈਣੇ, ਮਿਲਦੇ। ਹਾਂਜੀ ਭੈਣੇ, ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ, ਦੇ ਦੇ।
ਮੇਰੇ ਮਾਰਦਾ ਜੀ।
ਕੀ ਗੱਲ ਹੋ ਗਈ, ਤੂੰ ਮਾਰਦਾ ਬੇਬੇ ਦੇ?
ਲੈ।
ਲੈ ਯਾਰ, ਬੇਬੇ ਨਾਲ ਲੜਨਾ ਤੂੰ? ਕੀ ਨਾਂ ਇਹਦਾ?
ਸੁਖਵੀਰ ਬਾਈ।
ਸੁਖਵੀਰ, ਕਿਵੇਂ ਆ?
ਠੀਕ ਹੈ ਜੀ।
5 ਮਹੀਨੇ।
ਉਂਗਲ ਦੁਖਦੀ ਹੈ? ਕੋਈ ਨਾ, ਦਵਾਈ ਦਵਾਉਣੇ ਆ।
ਘਬਰਾਉਂਦਾ ਵਾਲਾ।
ਕੋਈ ਨਾ ਮਾਂ, ਤੂੰ ਚੈੱਕਅਪ ਕਰਾ, ਫਿਰ ਮੈਨੂੰ ਮਿਲੀ ਸ਼ਾਮ ਨੂੰ, ਫਿਰ ਆਪਾਂ ਰੱਖ ਲਾਂਗੇ ਇਹਨੂੰ ਉੱਥੇ, ਠੀਕ ਆ? ਦਵਾਈ ਲੈ, ਚੈੱਕਅਪ ਕਰਾ ਲੈ। ਹਾਂਜੀ।
ਮੁੰਡੇ ਦਵਾਈ ਲੈਣੀ ਇੱਥੋਂ।
ਹਾਂਜੀ।
ਇੱਥੋਂ ਫਰਕ ਨਹੀਂ ਪੈ ਰਿਹਾ ਕੋਈ।
ਠੀਕ ਆ।
ਅਭਿਸ਼ੇਕ ਡਾਕਟਰ ਕਹਿੰਦਾ ਵੀ ਕਿਸੇ ਨੂੰ ਹੋਰ ਦਿਖਾਓ।
ਅੱਛਾ।
ਹਾਂਜੀ, ਹੁਣ ਦੱਸੋ ਜੀ ਕਿਹਨੂੰ ਦਿਖਾਵਾਂ?
ਡਾਕਟਰ ਅਭਿਸ਼ੇਕ ਨੇ ਕਿਹਾ ਇਹਨਾਂ ਨੂੰ ਕਿਸੇ ਹੋਰ ਨੂੰ ਦਿਖਾਓ। ਕਿੱਥੇ ਆ ਨਵਦੀਪ? ਇੱਧਰ ਆ ਪੁੱਤ। ਇੱਕ ਤਾਂ ਗੁਰਧਿਆਨ ਦੀ ਪਰਚੀ ਦੇ, ਕਿੱਥੇ ਆ?
ਕੰਨਵੀਂ ਲਿਆਓ ਬਾਈ, ਕੰਨਵੀਂ ਲਿਆਓ।
ਠੀਕ ਹੈ ਪੁੱਤ, ਕੋਈ ਨਾ, ਕਰਦੇ ਹਾਂ ਗੱਲ ਵੀਰੇ, ਡਾਕਟਰ ਨਾਲ ਕਰਦੇ ਹਾਂ ਗੱਲ। ਇੱਕ ਮਿੰਟ ਮੈਨੂੰ। ਅੱਜ ਕਿੰਨੀ ਤਰੀਕ ਹੋ ਗਈ? 14। ਠੀਕ ਹੈ ਭੈਣੇ, ਗੁਰਧਿਆਨ ਨੂੰ ਪਰ ਉੱਥੇ ਨਾ ਸਾਡਾ ਟੀਮ ਦਾ ਮੈਂਬਰ ਮਿਲਦਾ ਤੁਹਾਨੂੰ ਗੁਰਧਿਆਨ, ਜਿੱਥੇ ਡਾਕਟਰ ਬਹਿੰਦੇ ਆ, ਉਹਨਾਂ ਨੂੰ ਜਾ ਕੇ ਮਿਲ ਲਓ ਤੇ ਉਹ ਡਾਕਟਰ ਨਾਲ ਗੱਲ ਕਰਨਗੇ ਆਪੇ, ਹਨਾ। ਦੇਖਦੇ ਆ ਫਿਰ ਡਾਕਟਰ ਕੀ ਕਹਿੰਦੇ ਆ। ਹਾਂਜੀ ਭੈਣ।
ਪਹਿਲੀ ਵਾਰ ਆਏ ਲੇਕਿਨ ਤੇ ਆਈ ਹੈ ਦਿਮਾਗੀ ਤੌਰ
ਉਹ ਕਹਿੰਦੇ ਜੀ
ਹਾਂ।
ਤੇ ਉਹ ਕਹਿੰਦੇ ਟੋਕਨ, ਮੈਨੂੰ ਪਤਾ ਨਹੀਂ ਸੀ ਕਿਸੇ ਨੇ।
ਕਿੰਨੇ ਸਾਲਾਂ ਦਾ ਹੋ ਗਿਆ ਇਹ?
ਇਹ 8 ਸਾਲ ਦਾ ਹੈਗਾ।
8 ਸਾਲਾਂ ਦਾ। ਕਿੱਥੋਂ ਆਏ ਤੁਸੀਂ?
ਤਪੇ ਤੇ।
ਤਪਾ ਮੰਡੀ ਤੋਂ। ਠੀਕ ਹੈ, ਕੋਈ ਨਾ।
ਇਹ ਖੜਦਾ ਨਹੀਂ ਜਵਾਕ, ਉਹ ਕਹਿੰਦੇ।
ਕੋਈ ਨਾ, ਉੱਥੋਂ ਦੀ ਲਿਆਓ ਅੰਦਰ। ਆ ਇਹਨਾਂ ਨੂੰ ਅੰਦਰ ਆਉਣ ਦੋ ਬੱਚੇ ਨੂੰ। ਉਧਰ ਚਲੋ। ਹਾਂਜੀ।
ਸਾਇਦ ਤੋਂ ਰਾਜਾ ਮਾਨ ਸਿੰਘ ਹਾਂਜੀ, ਅੱਗੇ ਵੀ ਅਸੀਂ ਆਏ ਸੀਗੇ, ਪਾਪਾ ਜੀ ਆਏ ਸੀ ਨਾਲ।
ਜੀ ਭੈਣੇ। ਜੀ ਭੈਣੇ ਜੀ।
ਇਹ ਬਸ ਠੀਕ ਨਹੀਂ ਸੀ ਰਹਿੰਦੇ ਉਦੋਂ।
ਜੀ।
ਵੀ ਉਦੋਂ ਜ਼ਿਆਦਾ ਭੱਜਦੇ ਸੀ, ਜ਼ਿਆਦਾ ਤੋੜ ਭੰਨ ਜੀ ਕਰਦੇ ਸੀ, ਪਤਾ ਨਹੀਂ ਲੱਗਦਾ ਸੀ।
ਜੀ।
ਉਦੋਂ ਫਿਰ ਤੁਸੀਂ ਇੱਥੇ 10 ਦਿਨਾਂ ਦਾ ਕਿਹਾ ਸੀਗਾ।
ਜੀ।
ਫਿਰ ਉਦੋਂ ਅਸੀਂ ਵੀ ਇਹ ਤਾਂ ਚਲੇ ਗਏ ਵੀ ਜਿਵੇਂ ਗੁੱਸਾ ਬਹੁਤ ਜ਼ਿਆਦਾ ਕਰਦੇ ਸੀਗੇ।
ਜੀ।
ਹੁਣ ਅਸੀਂ ਪਹਿਲਾਂ ਆਏ ਸੀ, ਇੱਕ ਮਹੀਨੇ ਦੀ ਦਵਾਈ ਲੈ ਗਏ ਸੀਗੇ ਤੇ ਹੁਣ ਦੁਬਾਰਾ ਵੀ ਆਏ ਆ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਕਿਵੇਂ ਵੀਰੇ, ਦਵਾਈ ਖਾਣਾ ਹੁੰਦਾ? ਠੀਕ ਹੈ, ਫਰਕ ਪੈ ਰਿਹਾ ਕੁਝ ਦਵਾਈ ਨਾਲ?
ਹਾਂਜੀ, ਹੁਣ
ਕੋਈ ਨਾ, ਵਧੂਗਾ। ਦੇਖੋ, ਦਵਾਈ ਖਾਣੀ ਹੈ, ਭਰੋਸਾ ਰੱਖ ਕੇ, ਥੋੜਾ ਟਾਈਮ ਲੱਗੂਗਾ ਹਨਾ। ਇੱਕ ਦੋ ਮਹੀਨੇ ਤੁਸੀਂ ਜਮਾਂ ਠੀਕ ਹੋ ਜਾਓਗੇ, ਫਿਕਰ ਨਾ ਕਰੋ ਬਿਲਕੁਲ ਵੀ। ਕੰਮ ਨੂੰ ਵੀ ਕਰੂਗਾ ਮਨ। ਜਦੋਂ ਇੰਨੀ ਸਮੱਸਿਆ ਆਈ ਹੋਈ ਹੈ ਇੰਨੇ ਲੰਬੇ ਟਾਈਮ ਦੀ, ਤਾਂ ਉਹਨੂੰ ਠੀਕ ਹੋਣ ਨੂੰ ਥੋੜਾ ਟਾਈਮ ਲੱਗੂਗਾ ਵੀਰੇ, ਠੀਕ ਆ? ਘਬਰਾਉਣਾ ਨਹੀਂਗਾ, ਭਰੋਸਾ ਰੱਖਣਾ। ਕੋਈ ਨਾ ਭੈਣੇ, ਬਾਬਾ ਨਾਨਕ ਮਿਹਰ ਕਰੂ।
17 ਤੋਂ ਵੀ ਮਾਮਾ ਜੀ ਦੀ ਡੈਥ ਹੋ ਗਈ ਸੀ ਉਹਨਾਂ ਦੇ, ਤੇ ਉਸ ਤੋਂ ਬਾਅਦ ਬਸ ਆਈ ਲੋੜ ਜਿਹੀ ਦਿਮਾਗ।
ਕੋਈ ਨਾ ਭੈਣੇ, ਬਾਬਾ ਨਾਨਕ ਮਿਹਰ ਕਰੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬੇਟੇ ਦਾ ਚੱਲ ਰਿਹਾ ਟ੍ਰੀਟਮੈਂਟ ਹੁਣ।
ਹਾਂਜੀ, ਠੀਕ ਆ ਕਿ ਨਾਲੋਂ? ਹਾਂਜੀ ਸਰਦਾਰ ਜੀ, ਕੀ ਹਾਲ ਨੇ? ਠੀਕ ਹੋ? ਠੀਕ ਹੈ, ਜਿਉਂਦਾ ਵਸਦਾ ਰਹੇ। ਧੰਨਵਾਦ।
ਅਸੀਂ ਦਸੂਹੇ ਤੋਂ ਆਏ ਹਾਂ, ਅਸੀਂ ਆਸ਼ੀਰਵਾਦ ਲੈਣ ਆਏ ਮਾਤਾ।
ਧੰਨਵਾਦ ਵੀਰੇ, ਬਾਬਾ ਨਾਨਕ ਮਿਹਰ ਕਰੇ ਮੇਰੇ ਵੀਰੇ ਨੂੰ, ਚੜ੍ਹਦੀ ਕਲਾ ਬਖਸ਼ੇ।
ਰੋਜ਼ ਤੁਹਾਡੀ ਵੀਡੀਓ ਵੇਖੀ ਦੀ YouTube, Facebook ਤੇ। ਹਾਂਜੀ।
ਧੰਨਵਾਦ।
ਅੱਜ ਦਰਸ਼ਨ ਕਰਦੇ
ਹਾਂਜੀ।
ਸਿਰ 'ਚ ਟਿਊਮਰ ਸੀਗਾ।
ਹਾਂ।
ਆਪਰੇਸ਼ਨ ਕਰਵਾਇਆ ਸੀ ਚੰਡੀਗੜ੍ਹੋਂ। ਉਹਦੇ ਕਰਕੇ ਅੱਖਾਂ ਦੀ ਰੋਸ਼ਨੀ ਉੱਠ ਗਈ, ਇੱਕ ਕਮਜ਼ੋਰ ਬੜੀ ਹੋਈ।
ਕੌਣ?
ਵਾਈਫ ਮੇਰੀ।
ਕਿੱਥੇ ਆ?
ਤੇ ਬਾਹਰ ਗੱਡੀ 'ਚ ਪਏ ਹੋਏ ਜੀ, ਦੀਂਦਾ ਦੁੰਦਾ ਕੁਛ ਨਹੀਂ, ਕਮਜ਼ੋਰ ਹੈ ਜੀ।
ਬਲਾਈਂਡ ਹੋ ਗਏ?
ਹਾਂਜੀ।
ਅੱਛਾ, ਡਾਕਟਰ ਨੇ ਕੀ ਕਿਹਾ?
ਡਾਕਟਰਾਂ ਨੂੰ ਉਹਨਾਂ ਨੂੰ ਦਿਖਾਇਆ ਸੀ, ਉਹ ਕਹਿੰਦੇ ਵੀ ਪਹਿਲਾਂ ਨਾ ਜਿਹੜੀ ਥੈਰੇਪੀਆਂ ਵਾ ਉਹ ਕਰਵਾਓ। ਥੈਰੇਪੀਆਂ ਨਾਲ ਜਮੇ ਡਾਊਨ ਹੋ ਗਈ ਹੁਣ ਵੀ, ਨਾ ਕੁਛ ਖਾਂਦੀ ਪੀਂਦੀ ਹੈ।
ਕੀ ਥੈਰੇਪੀਆਂ ਹੋ ਰਹੀਆਂ ਸੀ?
ਕੀਮੋਥੈਰੇਪੀ ਚੱਲਦੀ ਸੀ।
ਕੀਮੋਥੈਰੇਪੀ। ਨਹੀਂ, ਕੋਈ ਕੈਂਸਰ ਵਗੈਰਾ ਦੱਸਿਆ?
ਪਹਿਲਾਂ ਸੀਗਾ ਕੈਂਸਰ ਜੀ, ਉਹਦਾ ਆਪਰੇਸ਼ਨ ਕਰਵਾ ਲਿਆ।
ਕਿੱਥੇ ਸੀ?
ਚੰਡੀਗੜ੍ਹ।
ਨਹੀਂ, ਕੈਂਸਰ ਕਿੱਥੇ? ਸਿਰ 'ਚ ਸੀਗਾ।
ਅੱਛਾ।
ਤੇ ਹੁਣ ਇੱਥੇ ਦਵਾਈ ਚਾਲੂ ਕਰਾਉਣੀ ਹੈ।
ਸਾਡੇ ਕੋਲੇ ਵੀਰੇ ਦਿਮਾਗ ਦੀ ਦਵਾਈ, ਜਿਹੜੇ ਮੈਂਟਲੀ ਸਮੱਸਿਆਵਾਂ ਵਾਲੇ ਪੇਸ਼ੈਂਟ ਨੇ, ਉਹਨਾਂ ਦੇ ਡਾਕਟਰ ਨੇ ਆਪਣੇ ਕੋਲੇ, ਜਿਹੜੀਆਂ ਸਾਈਕੈਟ੍ਰਿਕ ਪੇਸ਼ੈਂਟਸ ਨੇ। ਬਾਕੀ ਕੋਈ ਨਾ, ਮੈਂ ਕਿਸੇ ਨੂੰ ਤੇਰੇ ਨਾਲ ਭੇਜਦਾ ਸੀ, ਚੈੱਕ ਕਰਾਉਣੇ ਆ ਜੋ ਵੀ ਕਰ ਸਕਦੇ ਹਨ। ਜੇ ਕੋਈ ਵਲੰਟੀਅਰ ਵੀਰ ਬਾਹਰ ਹੈਗਾ, ਵੀਰ ਦੇ ਨਾਲ ਜਾ ਕੇ ਗੱਡੀ 'ਚ ਮਰੀਜ਼ ਪਿਆ, ਉਹਨੂੰ ਮਿਲ ਕੇ ਆਓ, ਬਾਹਰ ਬੁਲਾਓ ਇੱਧਰ ਕਿਸੇ ਨੂੰ। ਇੱਥੇ ਖੜ ਜਾ ਵੀਰੇ, ਖੜ ਜਾ ਇੱਥੇ ਨਾ। ਹਾਂਜੀ ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹੁਣ ਠੀਕ ਆ ਜੀ, ਗੁਰਲੀਨ ਨੂੰ ਦੌਰਾ ਕਦੇ ਕਦੇ ਪੈ ਜਾਂਦਾ।
ਕਿੱਥੇ ਆ ਹੁਣ?
ਪਿੰਡ ਆ ਜੀ।
ਪਿੰਡ ਹੀ ਹੈ। ਅੱਛਾ, ਦਵਾਈ ਰਿਪੀਟ ਦਵਾਈ ਲੈਣ ਆਏ ਸੀ?
ਹਾਂਜੀ, ਬਿਲਕੁਲ ਸਹੀ ਹੋ ਗਈ ਜੀ, ਹੁਣ ਠੀਕ ਆ।
ਚਲੋ ਸ਼ੁਕਰ ਹੈ ਮਹਾਰਾਜ ਦਾ। ਚਲੋ, ਕਿੰਨਾ ਟਾਈਮ ਹੋ ਗਿਆ ਦਵਾਈ ਚੱਲਦੇ ਨੂੰ?
ਦਵਾਈ ਨੂੰ ਤਕਰੀਬਨ ਹੋ ਗਏ ਜੀ 2 ਸਾਲ ਦਾ ਗੇੜਾ।
ਚਲੋ ਬਸ ਦਵਾਈ ਬੰਦ, ਕਿਉਂਕਿ ਜਿਹੜੀ ਦੌਰਿਆਂ ਵਾਲੇ ਪੇਸ਼ੈਂਟ ਆ ਨਾ, ਇਹਨਾਂ ਦੀ ਦਵਾਈ ਲੰਬਾ ਟਾਈਮ ਚੱਲਦੀ ਹੈ ਨਾ।